ਹਾਂਜੀ ਭਾਜੀ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੁਮਾਰ, ਸਰਪੰਚ ਗ੍ਰਾਮ ਪੰਚਾਇਤ ਡਾਡਾ।
ਜੀ।
ਸਰ, ਕੀ ਸਮੱਸਿਆ ਆ ਰਹੀ ਪਈ ਹੈ? ਇੱਥੋਂ ਕਾਜਵੇ ਤੋਂ ਸੈਲਫਾਂ ਜਿਹੜੀਆਂ ਕਿ ਰੁੜ ਚੁੱਕੀਆਂ ਨੇ ਜੀ।
ਸਮੱਸਿਆ ਸਰ ਇਹ ਆ ਰਹੀ ਹੈ, ਸਾਡਾ ਇਹ ਸੈਲਫਾਂ ਟੁੱਟ ਗਈਆਂ, ਸਾਡੇ ਪਿੰਡ ਦਾ ਤਾਂ ਲਾਂਘਾ ਕੋਈ ਹੈ ਹੀ ਨਹੀਂ, ਸਾਡਾ ਕੋਈ ਸਾਧਨ ਹੀ ਹੋਰ ਹੈ ਨਹੀਂ ਕੋਈ ਵੀ। ਇਹ ਜਿਹੜਾ ਸਾਡਾ ਪਿੰਡ ਦਾ ਲਾਂਘਾ ਇਹਨਾਂ ਸੈਲਫਾਂ ਦੇ ਉੱਪਰ ਹੀ ਜਾ ਕੇ ਅਸੀਂ ਕ੍ਰਾਸ ਕਰਕੇ ਹੁਸ਼ਿਆਰਪੁਰ ਜਾਂਦੇ ਜਾਣਾ, ਹੋਰ ਕਿਤੇ ਜਾਣਾ। ਬਾਕੀ ਇਹਦੇ ਨਾ ਇਸ ਦੂਸਰੀ ਸਾਈਡ ਘੱਟੋ ਘੱਟ 10-15 ਪਿੰਡ ਇਹਦੇ ਨਾਲ ਅਟੈਚਮੈਂਟ ਆ। ਪਿੰਡ ਦੇ ਵਿੱਚ ਵੀ ਇਹ ਸੜਕ ਲੱਗ ਜਹਾਨ ਖੇਲਾਂ ਤੋਂ ਇਹ ਲੈ ਕੇ ਆਦਮਵਾਲ ਤੱਕ ਸੜਕ ਜਾਂਦੀ ਆ। ਇਹ ਸੜਕ ਇਹ ਕਾਫੀ ਲੋਕਾਂ ਦੀ ਆਵਾਜਾਈ ਆ, ਇਹਦੇ ਕਰਕੇ ਇਸ ਨਾ ਤੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਆ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਜਿੰਨੀ ਵੀ ਛੇਤੀ ਹੋ ਸਕੇ ਪ੍ਰਸ਼ਾਸਨ ਅੱਗੇ ਵੀ ਤਾਂ ਸਰਕਾਰ ਅੱਗੇ ਵੀ ਇਹ ਬੇਨਤੀ ਕਰਦੇ ਜਲਦੀ ਤੋਂ ਜਲਦੀ ਇਹਨੂੰ ਠੀਕ ਕਰਾਇਆ ਜਾਵੇ।
ਫਿਲਹਾਲ ਸਰ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ, ਐਸਡੀਐਮ ਜਾਂ ਤਹਿਸੀਲਦਾਰ ਕੋਈ ਜਾਇਜ਼ਾ ਲੈਣ ਪਹੁੰਚੇ ਨੇ ਹਲੇ ਤੱਕ?
ਨਹੀਂ ਸਰ, ਫਿਲਹਾਲ ਪ੍ਰਸ਼ਾਸਨ ਅਧਿਕਾਰੀ ਸਾਡੇ ਕੋਲ ਕੋਈ ਨਹੀਂ ਪਹੁੰਚਾ। ਅਸੀਂ ਸਾਨੂੰ ਪਹਿਲਾਂ ਵੀ ਦੱਸ ਹਟੇ ਹਾਂ ਵੀ ਅਸੀਂ ਡਾਕਟਰ ਰਾਜਕੁਮਾਰ ਜੀ ਕੋਲ ਗਏ ਸੀ, ਉਹਨੂੰ ਸਾਡੇ ਨਾਲ ਬਹੁਤ ਵਧੀਆ ਸੁਖਾਵੇਂ ਮਾਹੌਲ 'ਚ ਗੱਲਬਾਤ ਕੀਤੀ। ਇਹ ਬ੍ਰਹਮ ਸ਼ੰਕਰ ਜਿੰਪਾ ਜੀ ਕੋਲ ਵੀ, ਉਹਨੇ ਵੀ ਸਾਨੂੰ ਇਸ ਚੀਜ਼ ਦਾ ਵਿਸ਼ਵਾਸ ਦਵਾਇਆ। ਅਸੀਂ ਏਡੀਸੀ ਮੈਡਮ ਕੋਲ ਵੀ ਮਿਲ ਕੇ ਉਹਨੂੰ ਆਪਣੇ ਮੰਗ ਪੱਤਰ ਦੇ ਕੇ ਆਏ ਸਾਰਿਆਂ ਨੂੰ ਤੇ ਉਹਨੇ ਬਹੁਤ ਵਧੀਆ ਸਾਨੂੰ ਵਿਸ਼ਵਾਸ ਹੈ, ਪਰ ਅਜੇ ਤੱਕ ਸਾਡੇ ਕੋਲ ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਪਹੁੰਚਿਆ, ਕਾਰਵਾਈ ਕੋਈ ਨਹੀਂ ਪਹੁੰਚੀ। ਸਾਡੀ ਇਹੀ ਮੰਗ ਆ ਵੀ ਇਹਨੂੰ ਜਲਦੀ ਜਲਦੀ ਕਰਵਾਇਆ ਜਾਵੇ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਅਵਤਾਰ ਚੰਦ ਜੀ।
ਕਿਹੜਾ ਪਿੰਡ ਹੈ ਜੀ ਇਹ?
ਡਾਡਾ ਸਰ।
ਕੀ ਸਮੱਸਿਆ ਆ ਰਹੀ ਪਈ ਹੈ ਜੀ ਇੱਥੇ?
ਸਮੱਸਿਆ ਜੀ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਜਿਹੜਾ ਕਾਜਵੇ ਹੈਗਾ ਰੁੜ ਚੁੱਕਾ ਆ। ਜਿਸ ਵੇਲੇ ਅਸੀਂ ਇੱਧਰ ਡਾਡੇ ਤੋਂ ਹੁਸ਼ਿਆਰਪੁਰ ਮਾਂਝੀ ਵੱਲ ਦੀ ਜਾਂਦੇ ਹਾਂ ਜਾਂ ਹੁਸ਼ਿਆਰਪੁਰ ਨੂੰ ਆਪਾਂ ਸ਼ੇਰਪੁਰ ਬਾਤੀਆਂ ਵੱਲ ਦੀ ਜਾਂਦੇ ਹਾਂ ਤੇ ਦੋ ਹੀ ਕਾਜਵੇ ਜਿਹੜੇ ਆ ਟੁੱਟ ਚੁੱਕੇ ਆ, ਸਾਡਾ ਆਉਣਾ ਜਾਣਾ ਬਹੁਤ ਮੁਸ਼ਕਲ ਹੁੰਦਾ ਹੈ। ਜਦੋਂ ਸਾਡੇ ਸਕੂਲ ਦੇ ਬੱਚੇ ਜਾਂਦੇ ਹੈਗੇ ਪੜ੍ਹਨ ਤੇ ਉਸ ਵੇਲੇ ਵੀ ਜਿਹੜੀਆਂ ਬੱਸਾਂ ਇੱਧਰ ਦੀਆਂ ਇੱਧਰ ਆ ਜਾਂਦੀਆਂ ਤੇ ਇੱਧਰ ਦੀਆਂ ਇੱਧਰ ਆ ਜਾਂਦੀਆਂ ਤੇ ਹੁਸ਼ਿਆਰਪੁਰ ਜਾਣ ਵਾਲਾ ਰਾਬਤਾ ਸਾਡਾ ਖਤਮ ਹੋ ਜਾਂਦਾ। ਇਸ ਕਰਕੇ ਸਰਕਾਰ ਅੱਗੇ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ ਜਾਵੇ ਤੇ ਜੋ ਕਾਜ਼ਵੇ ਟੁੱਟ ਗਿਆ ਉਹਨੂੰ ਬਣਾਉਣ ਦੀ ਕਿਰਪਾਲਤਾ ਕੀਤੀ ਜਾਵੇ।
ਹਾਂਜੀ ਭਾਜੀ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਰਿੰਦਰ ਕੁਮਾਰ, ਸਰਪੰਚ ਗ੍ਰਾਮ ਪੰਚਾਇਤ ਡਾਡਾ।
ਜੀ।
ਸਰ, ਕੀ ਸਮੱਸਿਆ ਆ ਰਹੀ ਪਈ ਹੈ? ਇੱਥੋਂ ਕਾਜਵੇ ਤੋਂ ਸੈਲਫਾਂ ਜਿਹੜੀਆਂ ਕਿ ਰੁੜ ਚੁੱਕੀਆਂ ਨੇ ਜੀ।
ਸਮੱਸਿਆ ਸਰ ਇਹ ਆ ਰਹੀ ਹੈ, ਸਾਡਾ ਇਹ ਸੈਲਫਾਂ ਟੁੱਟ ਗਈਆਂ, ਸਾਡੇ ਪਿੰਡ ਦਾ ਤਾਂ ਲਾਂਘਾ ਕੋਈ ਹੈ ਹੀ ਨਹੀਂ, ਸਾਡਾ ਕੋਈ ਸਾਧਨ ਹੀ ਹੋਰ ਹੈ ਨਹੀਂ ਕੋਈ ਵੀ। ਇਹ ਜਿਹੜਾ ਸਾਡਾ ਪਿੰਡ ਦਾ ਲਾਂਘਾ ਇਹਨਾਂ ਸੈਲਫਾਂ ਦੇ ਉੱਪਰ ਹੀ ਜਾ ਕੇ ਅਸੀਂ ਕ੍ਰਾਸ ਕਰਕੇ ਹੁਸ਼ਿਆਰਪੁਰ ਜਾਂਦੇ ਜਾਣਾ, ਹੋਰ ਕਿਤੇ ਜਾਣਾ। ਬਾਕੀ ਇਹਦੇ ਨਾ ਇਸ ਦੂਸਰੀ ਸਾਈਡ ਘੱਟੋ ਘੱਟ 10-15 ਪਿੰਡ ਇਹਦੇ ਨਾਲ ਅਟੈਚਮੈਂਟ ਆ। ਪਿੰਡ ਦੇ ਵਿੱਚ ਵੀ ਇਹ ਸੜਕ ਲੱਗ ਜਹਾਨ ਖੇਲਾਂ ਤੋਂ ਇਹ ਲੈ ਕੇ ਆਦਮਵਾਲ ਤੱਕ ਸੜਕ ਜਾਂਦੀ ਆ। ਇਹ ਸੜਕ ਇਹ ਕਾਫੀ ਲੋਕਾਂ ਦੀ ਆਵਾਜਾਈ ਆ, ਇਹਦੇ ਕਰਕੇ ਇਸ ਨਾ ਤੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਆ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਜਿੰਨੀ ਵੀ ਛੇਤੀ ਹੋ ਸਕੇ ਪ੍ਰਸ਼ਾਸਨ ਅੱਗੇ ਵੀ ਤਾਂ ਸਰਕਾਰ ਅੱਗੇ ਵੀ ਇਹ ਬੇਨਤੀ ਕਰਦੇ ਜਲਦੀ ਤੋਂ ਜਲਦੀ ਇਹਨੂੰ ਠੀਕ ਕਰਾਇਆ ਜਾਵੇ।
ਫਿਲਹਾਲ ਸਰ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਨੇ, ਐਸਡੀਐਮ ਜਾਂ ਤਹਿਸੀਲਦਾਰ ਕੋਈ ਜਾਇਜ਼ਾ ਲੈਣ ਪਹੁੰਚੇ ਨੇ ਹਲੇ ਤੱਕ?
ਨਹੀਂ ਸਰ, ਫਿਲਹਾਲ ਪ੍ਰਸ਼ਾਸਨ ਅਧਿਕਾਰੀ ਸਾਡੇ ਕੋਲ ਕੋਈ ਨਹੀਂ ਪਹੁੰਚਾ। ਅਸੀਂ ਸਾਨੂੰ ਪਹਿਲਾਂ ਵੀ ਦੱਸ ਹਟੇ ਹਾਂ ਵੀ ਅਸੀਂ ਡਾਕਟਰ ਰਾਜਕੁਮਾਰ ਜੀ ਕੋਲ ਗਏ ਸੀ, ਉਹਨੇ ਸਾਡੇ ਨਾਲ ਬਹੁਤ ਵਧੀਆ ਸੁਖਾਵੇਂ ਮਾਹੌਲ 'ਚ ਗੱਲਬਾਤ ਕੀਤੀ। ਇਹ ਬ੍ਰਹਮ ਸ਼ੰਕਰ ਜਿੰਪਾ ਜੀ ਕੋਲ ਵੀ, ਉਹਨੇ ਵੀ ਸਾਨੂੰ ਇਸ ਚੀਜ਼ ਦਾ ਵਿਸ਼ਵਾਸ ਦਿਵਾਇਆ। ਅਸੀਂ ਏਡੀਸੀ ਮੈਡਮ ਕੋਲ ਵੀ ਮਿਲ ਕੇ ਉਹਨੂੰ ਆਪਣੇ ਮੰਗ ਪੱਤਰ ਦੇ ਕੇ ਆਏ ਸਾਰਿਆਂ ਨੂੰ ਤੇ ਉਹਨੇ ਬਹੁਤ ਵਧੀਆ ਸਾਨੂੰ ਵਿਸ਼ਵਾਸ ਹੈ, ਪਰ ਅਜੇ ਤੱਕ ਸਾਡੇ ਕੋਲ ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਪਹੁੰਚਿਆ, ਕਾਰਵਾਈ ਕੋਈ ਨਹੀਂ ਪਹੁੰਚੀ। ਸਾਡੀ ਇਹੀ ਮੰਗ ਆ ਵੀ ਇਹਨੂੰ ਜਲਦੀ ਜਲਦੀ ਕਰਵਾਇਆ ਜਾਵੇ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਅਵਤਾਰ ਚੰਦ ਜੀ।
ਕਿਹੜਾ ਪਿੰਡ ਹੈ ਜੀ ਇਹ?
ਡਾਡਾ ਸਰ।
ਇਹ ਕੀ ਸਮੱਸਿਆ ਆ ਰਹੀ ਪਈ ਹੈ ਜੀ?
ਸਮੱਸਿਆ ਜੀ, ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਜਿਹੜਾ ਕਾਜ਼ਵੇ ਹੈਗਾ ਰੁੜ ਚੁੱਕਾ ਆ। ਜਿਸ ਵੇਲੇ ਅਸੀਂ ਇੱਧਰ ਡਾਡੇ ਤੋਂ ਹੁਸ਼ਿਆਰਪੁਰ ਮਾਂਝੀ ਵੱਲ ਦੀ ਜਾਂਦੇ ਆ ਜਾਂ ਹੁਸ਼ਿਆਰਪੁਰ ਨੂੰ ਆਪਾਂ ਸ਼ੇਰਪੁਰ ਬਾਤੀਆਂ ਵੱਲ ਦੀ ਜਾਂਦੇ ਆ, ਤੇ ਦੋ ਹੀ ਕਾਜ਼ਵੇ ਜਿਹੜੇ ਆ ਟੁੱਟ ਚੁੱਕੇ ਆ। ਸਾਡਾ ਆਉਣਾ ਜਾਣਾ ਬਹੁਤ ਮੁਸ਼ਕਲ ਹੁੰਦਾ ਹੈ। ਜਦੋਂ ਸਾਡੇ ਸਕੂਲ ਦੇ ਬੱਚੇ ਜਾਂਦੇ ਹੈਗੇ ਪੜ੍ਹਨ, ਤੇ ਉਸ ਵੇਲੇ ਵੀ ਜਿਹੜੀਆਂ ਬੱਸਾਂ ਇੱਧਰ ਦੀਆਂ ਇੱਧਰ ਆ ਜਾਂਦੀਆਂ ਤੇ ਇੱਧਰ ਦੀਆਂ ਇੱਧਰ ਆ ਜਾਂਦੀਆਂ, ਤੇ ਹੁਸ਼ਿਆਰਪੁਰ ਜਾਣ ਵਾਲਾ ਰਾਬਤਾ ਸਾਡਾ ਖਤਮ ਹੋ ਜਾਂਦਾ। ਇਸ ਕਰਕੇ ਸਰਕਾਰ ਅੱਗੇ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਸਾਡੀ ਬੇਨਤੀ ਨੂੰ ਸਵੀਕਾਰ ਕੀਤਾ ਜਾਵੇ ਤੇ ਜੋ ਕਾਜ਼ਵੇ ਟੁੱਟ ਗਿਆ ਉਹਨੂੰ ਬਣਾਉਣ ਦੀ ਕਿਰਪਾਲਤਾ ਕੀਤੀ ਜਾਵੇ।